ਸੋ ਨੂੰ ਕੇਰੇ ਪੈ ਰਹੇ ਨੇ ਤੁਸੀਂ ਹਾਲੇ ਵੀ ਕਹਾਂ ਚ ਬੈਠੇ ਹੋ ਹੁਣ ਤਾਂ ਯਾਰ ਜਮਾ ਛੋੜਾ ਪਾਣੀ ਛੋੜਾ ਜਮਾ ਗਲਤ ਕਾ ਆ ਗਿਆ ਸਾਹ ਛੋੜਾ ਨੱਕ ਚ ਆ ਗਿਆ ਹੁਣ ਤਾਂ ਚੂਹੇ ਨੂੰ ਜਮਾ ਦਬੋਤੇ ਅਗਲੇ ਨੇ ਪਿਜਲੇ ਤੇ ਚੂਹਾ ਡਬਾਉਣੇ ਆ ਫੜ ਕੇ ਬਾਲਟੀ ਚ ਬੱਠਲ ਚ ਹੁਣ ਤਾਂ ਐਂਡ ਬੋਤਾ ਸਾਨੂੰ ਸੋ ਕਿੰਨਿਆਂ ਨੂੰ ਇਹ ਚੱਕਣਗੇ ਜੇ ਸਾਡੀ ਗਿਣਤੀ ਘਟੂਗੀ ਅਸੀਂ ਕਹਾਂ ਚ ਬੈਠਾਂਗੇ ਫਿਰ ਇਹ ਚੱਕਣਗੇ ਵੀ ਫਿਰ ਆਪਣੇ ਬਲ ਦਾ ਪ੍ਰਯੋਗ ਵੀ ਕਰਨਗੇ ਧੱਕਾ ਵੀ ਕਰਨਗੇ ਇਹ ਸਾਰਾ ਕੁਝ ਹੀ ਕਰਨਗੇ ਇਹ ਲੋਕਾਂ ਵੱਲ ਦੇਖਦੇ ਵੀ ਲੋਕ ਉੱਠਦੇ ਆ ਕਿ ਨਹੀਂ ਉੱਠਦੇ ਕੇਰਾ ਸਾਨੂੰ ਵੀ ਪਾਉਣਗੇ ਅਸੀਂ ਵੀ ਤੁਰੇ ਫਿਰਦੇ ਹੁਣ ਸਾਨੂੰ ਵੀ ਚੱਕਣਾ ਹੁਣ ਮੈਂ ਦੇਖਦਾ ਕਿ ਕਿੰਨੇ ਲੋਕ ਪੰਜਾਬ ਦੇ ਤਿੰਨ ਤਰੀਕ ਨੂੰ ਉੱਥੇ ਪਾਵਨ ਦੇ ਕਿੰਨੇ ਕ ਲੋਕ ਇੱਥੇ ਖਨੌਰੀ ਵਾਲੇ ਪਾਸੇ ਸਾਡੇ ਆਪ ਮਹਾਰੇ ਲੋਕ ਜਿੱਥੇ ਮੰਨਦਾ ਕਾਡਰ ਹੁੰਦਾ ਤਾਂ ਪਹੁੰਚ ਹੀ ਰਿਹਾ ਮੈਂ ਦੇ ਦਾਂ ਟਰਾਲਾਂ ਨਗ ਰਿਹਾ ਸਾਡੇ ਕੋਲ ਦੀ ਵੱਡੀ ਗਲਤੀ ਜਾ ਰਹੀ ਆ ਤੁਹਾਨੂੰ ਲੋਕ ਪਰ ਆਪ ਮਹਾਰੇ ਜਿਹੜੇ ਸਾਡੀ ਨੌਜਵਾਨੀ ਹਮੇਸ਼ਾ ਸਾਡੇ ਬਾਪੂਆਂ ਦਾ ਸੀ ਸਹਿਯੋਗ ਦਿੱਤਾ ਚਾਹੇ ਪਹਿਲਾਂ 20 ਦੇ ਕਿਸਾਨੀ ਮੋਰਚੇ ਚ ਤੇ ਚਾਹੇ ਹੁਣ ਜਿਹੜਾ ਮੋਰਚਾ ਸ਼ੁਰੂ ਹੋਇਆ ਸੀ ਉਹਦੇ ਵਿੱਚ ਅਸੀਂ ਆਪਣਾ ਸਹਿਯੋਗ ਪਾਇਆ ਆਪਣੇ ਬਾਪੂਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੋ ਅੱਜ ਲੋ ਜਿੱਤਿਆ ਨਹੀਂ ਜਾਣਾ ਸਫਲ ਨਹੀਂ ਹੋ ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਕਿ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਨੇ ਕਿ ਅੱਜ ਮਰਨ ਵਰਤ ਤੇ ਬੈਠਣਾ ਸੀਗਾ ਕਿਸਾਨੀ ਮੰਗਾਂ ਨੂੰ ਲੈ ਕੇ ਜੋ ਕਿ ਐਮਐਸਪੀ ਦੇ ਉੱਤੇ ਜਿਹੜਾ ਗਰੰਟੀ ਵਾਲਾ ਕਾਨੂੰਨ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਤੇ ਹੋਰ ਵੀ ਜਿਹੜੀਆਂ ਵੱਖ-ਵੱਖ 13 14 ਮੰਗਾਂ ਸੀਗੀਆਂ ਉਹਨਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸਾਡੇ ਕਿਸਾਨ ਸ਼ੰਭੂ ਖਨੋਰੀ ਦੇ ਉੱਤੇ ਮੋਰਚਾ ਲਾਈ ਬੈਠੇ ਆ ਸਰਕਾਰ ਨੇ ਹਾਲ ਤੱਕ ਕੋਈ ਗੱਲ ਨਹੀਂ ਸੁਣੀ ਪਿੱਛੇ ਝੜਪਾਂ ਹੋਈਆਂ ਕਿਸਾਨਾਂ ਦੇ ਡਾਂਗਾ ਮਾਰੀਆਂ ਗਈਆਂ ਥਰੂ ਕੈਂਸ ਦੇ ਗੋਲੇ ਮਾਰੇ ਗਏ ਗੋਲੀਆਂ ਮਾਰੀਆਂ ਗਈਆਂ ਜਿਦੇ ਵਿੱਚ ਸਾਡਾ ਨੌਜਵਾਨ ਬੰਨੂ ਪਿੰਡ ਤੋਂ ਸ਼ਹੀਦ ਵੀ ਹੋਇਆ ਸੀ ਤੇ ਬਹੁਤ ਜਾਣੇ ਸਾਡੇ ਜ਼ਖਮੀ ਵੀ ਹੋਏ ਸੀ ਸੋ ਲੰਬੇ ਸਮੇਂ ਤੋਂ ਮੋਰਚਾ ਚੱਲ ਰਿਹਾ ਪਰ ਕੋਈ ਸੁਣਵਾਈ ਦੀ بجائے ਸਰਕਾਰ ਕੱਲ ਜਦੋਂ ਐਲਾਨ ਕੀਤਾ ਕਿ ਕੱਲ ਨੂੰ ਡਲਿਆ ਸਾਹਿਬ ਨੇ ਮਰਨ ਵਰਤੇ ਬੈਠਣਾ ਤੇ ਰਾਤ ਜਬਰੀ ਉਹਨੂੰ 2:3 3 ਵਜੇ ਪੁਲਿਸ ਦੁਆਰਾ ਚੱਕਿਆ ਗਿਆ ਤੇ ਪੁਲਿਸ ਕਹਿ ਰਹੀ ਆ ਮੈਂ ਹੁਣੀ ਇੱਕ ਪੁਲਿਸ ਅਫਸਰ ਦਾ ਬਿਆਨ ਸੁਣ ਰਿਹਾ ਸੀਗਾ ਕਹਿੰਦੇ ਜੀ ਅਸੀਂ ਤਾਂ ਉਹਦੀ ਮੈਡੀਕਲ ਜਾਂਚ ਕਰਾਉਣੀ ਆ ਉਹਦਾ ਚੈੱਕਅਪ ਕਰਾਉਣਾ ਜੀ ਵੀ ਉਹ ਬਜ਼ੁਰਗ ਬੰਦਾ ਆ ਕਦੇ ਉਹਦਾ ਨੁਕਸਾਨ ਨਾ ਹੋ ਜੇ ਮੈਂ ਪੁੱਛਣਾ ਚਾਹੁੰਦਾ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਜਾਂ ਸਰਕਾਰ ਨੂੰ ਵੀ ਅੱਜ ਤੋਂ 5 ਦਿਨ ਪਹਿਲਾਂ ਸ਼ੇਰਗੜ੍ਹ ਪਿੰਡ ਜ਼ਿਲ੍ਹਾ ਬਠਿੰਡੇ ਦੇ ਵਿੱਚ ਜਦੋਂ ਕਿਸਾਨ ਕੁੱਟੇ ਗਏ ਬਾਪੂ ਕੁੱਟੇ ਗਏ ਸਾਡੇ ਉੱਥੇ 80-80 ਸਾਲ ਦੇ 70-70 ਸਾਲ ਦੇ ਬਾਪੂਆਂ ਦੇ ਡਾਂਗਾ ਮਾਰੀਆਂ ਗਈਆਂ ਅਥਰੂ ਕੈਨਸ ਦੇ ਗੋਲੇ ਮਾਰੇ ਗਏ ਪਾਣੀ ਦੀਆਂ ਬਿਛਾੜਾਂ ਮਾਰੀਆਂ ਗੰਗਿਆ ਉਦੋਂ ਭਾਈ ਸਾਹਿਬ ਤੁਹਾਨੂੰ ਖਿਆਲ ਨਹੀਂ ਆਇਆ ਵੀ ਇਹ ਬਜ਼ੁਰਗ ਨੇ ਹੁਣ ਤੁਸੀਂ ਬਹਾਨਾ ਕੀ ਬਣਾ ਰਹੇ ਹੋ ਡਰਾਮਾ ਕੀ ਖੇਡ ਰਹੇ ਹੋ ਓਕੇ ਜੀ ਅਸੀਂ ਤਾਂ ਤਾਂ ਚੱਕ ਕੇ ਲਿਆਂਦਾ ਹੈ ਬਜ਼ੁਰਗ ਬੰਦਾ ਚੈੱਕ ਕਰਾਉਣਾ ਸੀ ਗੱਲ ਦੇ ਕਿੱਧਰ ਨੂੰ ਘੁਮਾ ਰਹੇ ਨੇ ਸੋ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ ਬਾਈ ਵੀ ਇਹ ਛੋਡੇ ਆਗੂਆਂ ਨੂੰ ਛੋਡੇ ਲੜਨ ਵਾਲੀਆਂ ਧਿਰਾਂ ਨੂੰ ਇਹਨਾਂ ਨੇ ਤੁਹਾਡੇ ਆਗੂਆਂ ਨੂੰ ਫੜ ਕੇ ਕਿਸੇ ਨਾ ਕਿਸੇ ਮੁਕੱਦਮੇ ਅਸ ਜਾਂ ਤਾਂ ਇਹ ਜੇਲ੍ਹਾਂ ਵਿੱਚ ਬੰਦ ਕਰ ਦੇਣਗੇ ਜਾ ਰਿਟੇਨ ਕਰ ਲੈਣਗੇ ਚਾਕੇ ਹਸਪਤਾਲਾਂ ਚ ਜਾ ਕੇ ਭਰਤੀ ਕਰਾ ਦੇਣਗੇ ਤੇ ਹੌਲੀ ਹੌਲੀ ਜਿਹੜੇ ਛੋਡੇ ਸੰਘਰਸ਼ ਨੇ ਛੋਡੇ ਅੰਦੋਲਨ ਨੇ ਉਹ ਖਦੇੜ ਦੇਣਗੇ ਤੇ ਲੋਕਾਂ ਨੂੰ ਘਰਾਂ ਅੰਦਰ ਦੱਬ ਦੇਣਗੇ ਕਿਉਂਕਿ ਜਿਹੜੇ ਨਵੇਂ ਤੋਂ ਨਵੇਂ ਕਾਲੇ ਕਾਨੂੰਨ ਬਿਜਲੀ ਦਾ ਕਾਨੂੰਨ ਹਲੇ ਸਿਰ ਤੇ ਖੜਾ ਛੋਡੇ ਤਿੰਨ ਕਾਲੇ ਕਾਨੂੰਨ ਤੁਸੀਂ ਰੱਦ ਕਰਾ ਕੇ ਆਏ ਹੋ ਝੋਨਾ ਛੋਡਾ ਐ ਕਿ ਰੁਲਿਆ 2 ਮਹੀਨੇ ਹੋ ਗਏ ਝੋਨੇ ਨੂੰ ਹਾਲੇ ਹੀ ਮੰਡੀਆਂ ਚ ਪਿਆ ਡੀਏਪੀ ਸੋਨੂ ਨਹੀਂ ਮਿਲਿਆ ਝੋਨਾ ਦਾ ਗਾਂ ਵਾਲਾ ਛੱਡੋ ਉਹਦਾ ਕੀ ਬੰਨਣਾ ਹਾਲੇ ਸਾਲ ਦੀ ਖੇਤੀ ਐ ਜਿਹੜੀ ਕਣਕ ਤੁਸੀਂ ਬੀਜੀ ਬੈਠੇ ਆ ਇਹਦੀ ਵੀ ਕੋਈ ਗਰੰਟੀ ਨਹੀਂ ਵੀ ਇਹ ਖਰੀਦਣਗੇ ਸਵੇ ਦਿਨੋਂ ਤੋਂ ਨੂੰ ਘੇਰੇ ਪੈ ਰਹੇ ਨੇ ਤੁਸੀਂ ਹਾਲੇ ਵੀ ਘਰਾਂ ਚ ਬੈਠੇ ਹੋ ਹੁਣ ਤਾਂ ਯਾਰ ਜਮਾ ਛੋੜਾ ਪਾਣੀ ਛੋੜਾ ਜਮਾ ਗਲਤ ਕਾ ਆ ਗਿਆ ਸਾਹ ਛੋੜਾ ਨੱਕ ਚ ਆ ਗਿਆ ਹੁਣ ਤਾਂ ਚੂਹੇ ਨੂੰ ਜਮਾ ਦਬੋ ਤੇ ਅਗਲੇ ਨੇ ਪਿਜਲੇ ਤੇ ਚੂਹਾ ਡਬਾਉਣੇ ਆ ਫੜ ਕੇ ਬਾਲਟੀ ਚ ਬੱਠਲ ਚ ਹੁਣ ਤਾਂ ਐਂ ਡਬੋਤਾ ਸਾਨੂੰ ਆ ਤਿੰਨ ਤਰੀਕ ਨੂੰ ਬੁੱਢੇ ਦਰਿਆ ਈਆਂ ਜ਼ਹਿਰਾਂ ਜਿਹੜੀਆਂ 9 ਕਰੋੜ ਲੀਟਰ ਤੋਂ ਨੂੰ ਜ਼ਹਿਲ ਪਾ ਕੇ ਮਾਰਿਆ ਜਾ ਰਿਹਾ ਉਹ ਜ਼ਹਿਰਾਂ ਬੰਦ ਕਰਨੀਆਂ ਨੇ ਤਾਜਪੁਰ ਰੋਡ ਦੇ ਉੱਤੋਂ ਲੁਧਿਆਣੇ ਜੇਲ੍ਹ ਦੇ ਕੋਲੇ ਜਿਹੜਾ ਤਾਜਪੁਰ ਰੋਡ ਆ ਤੇ ਫੋਗਲ ਪੁਆਇੰਟ ਵਾਲੇ ਦੋ ਅਹਿਮ ਜਿਹੜੇ ਵੱਡੇ ਪਲਾਂਟ ਆ ਜਿੱਥੋਂ 9 ਕਰੋੜ ਲੀਟਰ ਜ਼ਹਿਰ ਬੁੱਢੇ ਦਰਿਆ ਰਹੀਂ ਸਤਲੁਜ ਪਾ ਕੇ ਸਾਰਾ ਦੱਖਣੀ ਮਾਲਵਾ ਰਾਜਸਥਾਨ ਤੱਕ ਬੀਕਾ ਨਗਰ ਗੰਗਾ ਨਗਰ ਤੱਕ ਦੇ ਲੋਕ ਮਾਰਤੇ ਕੈਂਸਰ ਨਾਲ ਪੀੜੀਏ ਦੇ ਨਾਲ ਤੇ ਪ੍ਰਤੰਤਰੀ ਬਿਮਾਰੀਆਂ ਦੇ ਨਾਲ ਤੁਸੀਂ ਦੱਸੋ ਪੰਜਾਬ ਦੇ ਲੋਕੋ ਵੀ ਸਾਡੇ ਕੋਲੇ ਕੋਈ ਰਾਹ ਹੈ ਲੜੇ ਤੋਂ ਬਿਨਾਂ ਸ਼ਰਸ ਕਰੇ ਤੋਂ ਬਿਨਾ ਘਰੋਂ ਨਿਕਲੇ ਤੋਂ ਬਿਨਾ ਸੋ ਮੇਰਾ ਵੀਰ ਇੱਕ ਦਾ ਤੁਹਾਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਦੇ ਉੱਤੇ ਆਪਣੇ ਸਾਧਨ ਲੈ ਕੇ ਟਰਾਲੀਆਂ ਲੈ ਕੇ ਗੱਡੀਆਂ ਲੈ ਕੇ ਨੌਜਵਾਨੋਂ ਤੁਹਾਨੂੰ ਖਾਸ ਅਪੀਲ ਆ ਵੀ ਸਾਡੇ ਬਾਪੂ ਸਾਡੀ ਖਾਤਰ ਲੜ ਰਹੇ ਆ ਸਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਖਾਤਰ ਲੜ ਰਹੇ ਆ ਸਾਡੀ ਧਰਤੀ ਖਾਤਰ ਸਾਡੇ ਪਾਣੀਆਂ ਖਾਤਰ ਲੜ ਰਹੇ ਨੇ ਸੋ ਮੇਰਾ ਵੀਰ ਬੇਨਤੀ ਆ ਵੱਡੀ ਗਿਣਤੀ ਦੇ ਵਿੱਚ ਤੁਸੀਂ ਖਨੌਰੀ ਦੇ ਪਹੁੰਚੋ ਕਿਉਂਕਿ ਹੁਣੇ-ਹੁਣੇ ਮੈਨੂੰ ਪਤਾ ਲੱਗਿਆ ਵੀ ਇੱਥੇ ਹੋਰ ਇੱਕ ਕਿਸਾਨ ਆਗੂ ਜਿਹੜਾ ਸਾਡਾ ਉਹ ਅੱਜ ਮਰਨ ਵਰਤ ਦੇ ਉੱਤੇ ਡਲੇ ਵਾਲ ਤੋਂ ਸਾਹ ਡਲੇ ਵਾਲ ਸਾਹ ਤੋਂ ਬਾਅਦ ਬੈਠ ਰਿਹਾ। ਸੋ ਕਿੰਨਿਆਂ ਨੂੰ ਇਹ ਚੱਕਣਗੇ? ਜੇ ਸਾਡੀ ਗਿਣਤੀ ਘਟੂਗੀ ਅਸੀਂ ਘਰਾਂ 'ਚ ਬੈਠਾਂਗੇ ਫਿਰ ਇਹ ਚੱਕਣਗੇ ਵੀ। ਫਿਰ ਆਪਣੇ ਬਲਦਾ ਪ੍ਰਯੋਗ ਵੀ ਕਰਨਗੇ ਧੱਕਾ ਵੀ ਕਰਨਗੇ ਇਹ ਸਾਰਾ ਕੁਝ ਹੀ ਕਰਨਗੇ। ਇਹ ਲੋਕਾਂ 'ਵਲ ਦੇਖਦੇ ਆ ਵੀ ਲੋਕ ਉੱਠਦੇ ਆ ਕਿ ਨਹੀਂ ਉੱਠਦੇ। ਸੋ ਤੁਹਾਡਾ ਫਰਜ਼ ਆ ਭਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਪਹੁੰਚੋ ਤੇ 3 ਤਰੀਕ ਨੂੰ ਮੈਂ ਫੇਰ ਕਹਿੰਨਾ 3 ਤਰੀਕ ਨੂੰ ਜੇ ਤੁਸੀਂ ਨਾ ਨਿਕਲੇ ਕਿਹੜਾ ਸਾਨੂੰ ਵੀ ਪਾਉਣਗੇ। ਅਸੀਂ ਵੀ ਤੁਰੇ ਫਿਰਦੇ ਹੁਣ ਸਾਨੂੰ ਵੀ ਚੱਕਣਾ ਪਰ ਜੇ ਤੁਸੀਂ ਤਿੰਨ ਤਰੀਕ ਨੂੰ ਨਾ ਨਿਕਲੇ ਉਹ ਜ਼ਹਿਰਾਂ ਨਾ ਬੰਦ ਕੀਤੀਆਂ ਤਾਂ ਤੁਹਾਨੂੰ ਲੋੜ ਹੀ ਨਹੀਂ ਪੈਣੀ ਡਾਂਗਾ ਮਾਰਨ ਦੀ ਤੁਹਾਨੂੰ ਲੋੜ ਨਹੀਂ ਪੈਣੀ ਤੇ ਚੱਟੇ ਦੀ ਲੋੜ ਨਹੀਂ ਪੈਣੀ ਕਿਸੇ ਹੋਰ ਤੰਤਰ ਨੂੰ ਵਰਤਣ ਦੀ ਕੋਈ ਹੋਰ ਕਾਨੂੰਨ ਨੂੰ ਵਰਤਣ ਦੀ ਕੋਈ ਕਾਲੇ ਕਾਨੂੰਨ ਲਿਆਉਣ ਦੀ ਤੁਹਾਨੂੰ ਪਾਣੀਆਂ ਆ ਦੀਆਂ ਜ਼ਹਿਰਾਂ ਨਾਲ ਹੀ ਮਾਰ ਦੇਣਗੇ ਪਾਣੀ ਤਾਂ ਆਪਾ ਪੀਣਾ ਹੀ ਆ ਪਾਣੀ ਨਾ ਪੀਓਗੇ ਤਾਂ ਵੀ ਮਰੋਗੇ ਜੇ ਜ਼ਹਿਰੋ ਆ ਪੀਓਗੇ ਤਾਂ ਵੀ ਮਰੋਗੇ ਦੋਨੇ ਪਾਸੇ ਮੌਤ ਆ ਤੁਹੇ ਮੌਤ ਹੀ ਦੇਖਦੀ ਤਾਂ ਲੜਕੀ ਮਰ ਲਓ ਯਾਰ ਲੜਕੇ ਸੰਘਰਸ਼ ਕਰਕੇ ਜ਼ਹਿਰਾਂ ਬੰਦ ਕਰ ਲਓ ਯਾਰ ਨਾ ਮਸਲਾ ਹਿੰਦੂ ਦਾ ਨਾ ਸਿੱਖ ਦਾ ਨਾ ਮੁਸਲਮਾਨ ਦਾ ਨਾ ਸਾਈ ਦਾ ਨਾ ਮਸਲਾ ਪਿੰਡੂ ਸ਼ਹਿਰੀ ਦਾ ਨਾ ਮਸਲਾ ਅਮੀਰ ਗਰੀਬ ਦਾ ਪਾਣੀ ਤਾਂ ਹਰ ਇੱਕ ਦੀ ਲੋੜ ਹੈ ਫਿਰ ਇੱਕ ਤਾਂ ਜੀਵਨ ਪਾਣੀ ਆ ਵਨਸਪਤੀਆਂ ਪਾਣੀ ਆ ਕਰਕੇ ਆ ਸਾਰੀ ਧਰਤੀ ਪਾਣੀ ਕਰਕੇ ਜੀਵ ਜੰਤੂ ਇਨਸਾਨ ਪਾਣੀ ਕਰਕੇ ਸੋ ਪਾਣੀ ਸੋਡੇ ਜ਼ਹਿਰ ਬਣਾਤੇ ਤਿੰਨ ਤਰੀਕ ਨੂੰ ਭਰਾਵੋ ਅਸੀਂ ਹਰ ਹਾਲ ਉਹ ਜ਼ਹਿਰਾਂ ਬੰਦ ਕਰਨਗੇ ਕਰਾਂਗੇ ਤੁਹਾਡੇ ਸਹਿਯੋਗ ਨਾਲ ਤੁਹਾਡੀ ਤਾਕਤ ਨਾਲ ਤੁਹਾਡੀ ਸ਼ਕਤੀ ਨਾਲ ਹੋਣ ਮੈਂ ਦੇਖਣਾ ਕਿ ਕਿੰਨੇ ਲੋਕ ਪੰਜਾਬ ਦੇ ਤੈਨੂੰ ਤਰੀਕ ਨੂੰ ਉੱਥੇ ਪਾਵਨ ਦੇ ਕਿੰਨੇ ਕ ਲੋਕ ਕਿੱਥੇ ਖਨੌਰੀ ਵਾਲੇ ਪਾਸੇ ਸਾਡੇ ਆਪ ਮਹਾਰੇ ਲੋਕ ਚਲੋ ਜਿੱਥੇ ਮੰਗਦਾ ਕਾਟਰ ਹੁੰਦਾ ਤਾਂ ਪਹੁੰਚ ਹੀ ਰਿਹਾ ਮੈਂ ਦੇ ਦਾਂ ਟਰਾਲਾਂ ਦਾ ਲੰਗ ਰਿਹਾ ਸਾਡੇ ਕੋਲ ਦੀ ਵੱਡੀ ਗੱਲ ਜਾ ਰਿਹਾ ਤੁਹਾਨੂੰ ਲੋਕ ਪਰ ਆਪ ਮਹਾਰੇ ਜਿਹੜੇ ਸਾਡੀ ਨੌਜਵਾਨੀ ਹਮੇਸ਼ਾ ਸਾਡੇ ਬਾਪੂਆਂ ਦਾ ਸੀ ਸਹਿਯੋਗ ਦਿੱਤਾ ਚਾਹੇ ਪਹਿਲਾਂ 20 ਦੇ ਕਿਸਾਨੀ ਮੋਰਚੇ ਚ ਤੇ ਚਾਹੇ ਹੁਣ ਜਿਹੜਾ ਮੋਰਚਾ ਸ਼ੁਰੂ ਹੋਇਆ ਸੀ ਉਹਦੇ ਵਿੱਚ ਅਸੀਂ ਆਪਣਾ ਸਹਿਯੋਗ ਪਾਇਆ ਆਪਣੇ ਬਾਪੂਆਂ ਨੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੋ ਅੱਜ ਲੋੜ ਆ ਬਾਈ ਕਿਉਂਕਿ ਜੇ ਕੋਈ